ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਭਗਤ ਜਿਹੜੇ ਨੇ ਆਪਣੀ ਪੂਰੀ ਸ਼ਰਧਾ ਦੇ ਨਾਲ ਲੰਗਰ ਦੀਆਂ ਤਿਆਰੀਆਂ ਕਰ ਰਹੇ ਨੇ ਔਰ ਮਸਤੀ ਦੇ ਵਿੱਚ ਝੂਮ ਰਹੇ ਨੇ ਔਰ ਇੱਕ ਅਲੱਗ ਹੀ ਅੱਜ ਸਰੂਰ ਹੈ। ਤੁਸੀਂ ਇਹ ਦੇਖੋ ਕਿ ਪੂਰੀ ਦੁਨੀਆ ਦੇ ਵਿੱਚ ਰਾਮ ਨਾਮ ਲੇਵਾ ਸੰਗਤਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਨੂਰ ਛਾਇਆ ਹੋਇਆ ਹੈ। ਤੁਸੀਂ ਬਹੁਤ ਜ਼ਿਆਦਾ ਖੁਸ਼ ਲੱਗ ਰਹੇ ਹੋ ਅੱਜ।
ਅਸੀਂ ਜੀ ਰਾਮ ਜੀ ਦੇ ਭਗਤ ਹੈ। ਅਸੀਂ ਕਹਿੰਦੇ ਜਿੱਥੇ ਰਾਮ ਜੀ ਛਾ ਗਏ, ਸਾਡਾ ਉਡਾਨ ਸਪੈਸ਼ਲ ਸਕੂਲ ਵੀ ਛਾ ਗਿਆ। ਅਸੀਂ ਰਾਮ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਔਰ ਇੰਨੇ ਖੁਸ਼ ਹੈ ਕਿ ਅੱਜ ਸਾਡੇ ਸਕੂਲ ਦੇ ਵਿੱਚ ਜਿਹੜੇ ਆ ਕੇ ਤੁਸੀਂ ਹੋ ਗਿਆ ਰਾਮ ਉਤਸਵ ਮਨਾਇਆ। ਅਸੀਂ ਕਹਿੰਦੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਜੈ ਸ਼੍ਰੀ ਰਾਮ।
ਮਨ ਨੂੰ ਇੱਕ ਤਸੱਲੀ ਹੈ ਹਨਾ ਕਿ ਇਹਨਾਂ ਵੱਲ ਵੇਖ ਕੇ, ਚਲੋ ਹੈ ਤਾਂ ਰੱਬ ਦਾ ਰੂਪ ਹੈ ਨਾ, ਸਾਰੇ ਬੱਚੇ ਰੱਬ ਦਾ ਰੂਪ ਹੁੰਦੇ ਆ, ਬਟ ਇਹਨਾਂ ਲਈ ਜ਼ਿਆਦਾ ਕਰਕੇ ਬਹੁਤ ਵਧੀਆ ਫੀਲ ਹੋ ਰਿਹਾ ਹੈ। ਇੱਦਾਂ ਲੱਗ ਰਿਹਾ ਕਿ ਅਸੀਂ ਰੱਬ ਪਾ ਲਿਆ ਅੱਜ।
ਕੀ ਬਾਤ ਹੈ ਜੀ।
ਭਗਵਾਨ ਰਾਮ ਜੀ ਦੀ ਜੋ ਪ੍ਰਤਿਸ਼ਠਾ ਮਾਨ ਜੋ ਅਸੀਂ ਉੱਥੇ ਅਯੁੱਧਿਆ ਦੇ ਵਿੱਚ ਸਥਾਪਿਤ ਕੀਤਾ ਹੈ, ਉਹ ਸਾਡੇ ਮੱਥਿਆਂ ਦੇ ਉੱਪਰ ਉਕਰਿਆ ਹੋਇਆ ਹੈ। ਪਰ ਅਸਲ ਦੇ ਵਿੱਚ ਭਗਵਾਨ ਰਾਮ ਕਿਸ ਅਯੁੱਧਿਆ ਦੇ ਵਿੱਚ ਹੋਣੇ ਚਾਹੀਦੇ ਨੇ? ਇਸ ਅਯੁੱਧਿਆ ਦੇ ਵਿੱਚ।
ਬਿਲਕੁਲ।
ਜੈ ਸ਼੍ਰੀ ਰਾਮ ਜੀ ਸਾਹਿਬ।
ਦੀਵਾਲੀ ਮਨਾਓਗੇ
ਅੱਜ? ਦੀਵਾਲੀ ਬਸ ਮੈਂ ਲਿਖਿਆ ਵੀ ਸੀ ਫੇਸਬੁੱਕ ਤੇ, ਮੈਂ ਪਿਛਲੇ 4 ਸਾਲ ਤੋਂ ਮੇਰਾ ਬੇਟਾ ਬਾਹਰ ਸੀ, ਮੈਂ ਦੀਵਾਲੀ ਨਹੀਂ ਸੀ ਮਨਾ ਰਿਹਾ, ਪਰ ਅੱਜ ਜ਼ਰੂਰ ਮਨਾਉਂਗਾ।
ਜੈ ਸ਼੍ਰੀ ਰਾਮ। ਅੱਜ ਜਿੱਥੇ ਪੂਰੇ ਦੇਸ਼ ਦੁਨੀਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੇ ਆਉਣ ਦੀ ਖੁਸ਼ੀ ਦੇ ਵਿੱਚ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ। 12:20 ਦਾ ਇਹ ਸਮਾਂ ਚੁਣਿਆ ਗਿਆ, 22 ਜਨਵਰੀ ਦਾ ਦਿਨ ਚੁਣਿਆ ਗਿਆ ਔਰ ਇਹ ਉਹ ਦਿਨ ਜਦੋਂ 500 ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਆਖਰਕਾਰ ਪ੍ਰਭੂ ਸ਼੍ਰੀ ਰਾਮ ਆਪਣੇ ਗਰਭ ਗ੍ਰਹਿ ਦੇ ਵਿੱਚ ਵਿਰਾਜਣਗੇ ਔਰ ਆਖਰਕਾਰ ਟੈਂਟ ਚੋਂ ਬਾਹਰ ਉਹਨਾਂ ਨੂੰ ਇੱਕ ਮੰਦਿਰ ਜਿਹੜਾ ਮਿਲਿਆ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਇਸ ਮੌਕੇ ਤੇ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਦੀਵਾਲੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ, ਰਾਮ ਨਾਮ ਲੇਵਾ ਸੰਗਤਾਂ ਜਿੱਥੇ ਘਰਾਂ ਦੇ ਵਿੱਚ ਜਾਂ ਫਿਰ ਮੰਦਿਰਾਂ ਦੇ ਵਿੱਚ ਕੀਰਤਨ ਕਰ ਰਹੀਆਂ ਨੇ, ਰਾਮ ਨਾਮ ਦਾ ਗੁਣਗਾਨ ਗਾ ਰਹੀਆਂ ਨੇ, ਖੁਸ਼ੀਆਂ ਮਨਾ ਰਹੀਆਂ ਨੇ, ਉੱਥੇ ਹੀ Live Punjabi TV ਜਿਹੜੀ ਟੀਮ ਹੈ ਉਹ ਪਹੁੰਚੀ ਹੈ ਜੀ ਇਸ ਵੇਲੇ ਸਪੈਸ਼ਲ ਸਕੂਲ ਬੱਚਿਆਂ ਦਾ, ਜਿਹੜੇ ਬੱਚੇ ਬਿਲਕੁਲ ਸਪੈਸ਼ਲ ਨੇ, ਉਡਾਨ ਸਪੈਸ਼ਲ ਸਕੂਲ। ਇਹਨਾਂ ਬੱਚਿਆਂ ਦੇ ਨਾਲ ਇੱਕ ਛੋਟਾ ਜਿਹਾ ਸਮਾਗਮ ਰੱਖਿਆ ਗਿਆ, ਕੀਰਤਨ ਕਰਵਾਇਆ ਗਿਆ, ਲੰਗਰ ਬਣਾਇਆ ਗਿਆ ਔਰ ਇੱਥੇ ਸਾਡੇ ਨਾਲ ਜੁੜੇ ਹੋਏ ਨੇ ਜੀ ਐਸਟ੍ਰੋਲੋਜਰ ਰਿਤਿਕਾ ਮਰਵਾਹਾ ਜੀ, ਜਿਨ੍ਹਾਂ ਨੇ ਇਸ ਮੌਕੇ ਦੇ ਵਿੱਚ ਪੂਰਾ ਸਾਥ ਦਿੱਤਾ ਔਰ ਇਹਨਾਂ ਦੇ ਹੀ ਸਬੱਬ ਦੇ ਨਾਲ, ਇਹਨਾਂ ਦੇ ਹੀ ਸਹਿਯੋਗ ਦੇ ਨਾਲ ਇਹ ਜੋ ਪ੍ਰੋਗਰਾਮ ਹੈ ਉਹ ਨੇਪਰੇ ਚੜਿਆ ਜੀ। ਰਿਤਿਕਾ ਜੀ, ਕੀ ਕਹਿਣਾ ਚਾਹੋਗੇ?
सबसे पहले जय श्री राम।
ਜੈ ਸ਼੍ਰੀ ਰਾਮ।
पूरा देश, पूरा विश्व बहुत खुश है। एक ही नारा चल रहा है सब जगह, जय श्री राम।
और इससे ऊपर मुझे नहीं लगता, आपने कहा कुछ क्या कहना चाहोगे, इससे ऊपर मुझे नहीं लग रहा कुछ कहने का मौका है। और कोई भी इनिशिएटिव है, चाहे हमने ये उड़ान स्पेशल स्कूल में रखा है, ये हम दोनों का अकेला नहीं है, एक टीम के साथ काम चलता है और उस टीम में हमारे लाइव पंजाबी वाले भी ऐड हो गए हैं। आपका भी बहुत बहुत धन्यवाद और जय श्री राम।
ਜੀ, ਜਿੱਥੇ ਦੇਸ਼ ਭਰ ਦੇ news ਚੈਨਲ ਜਿਹੜੇ ਨੇ ਇਹਦੀ ਪੂਰੀ ਲਾਈਵ ਕਵਰੇਜ ਕਰ ਰਹੇ ਨੇ, ਉੱਥੇ ਇੱਥੇ ਵੀ ਬਾਕਾਇਦਾ ਪ੍ਰੋਜੈਕਟਰ ਲਗਾ ਕੇ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਲਾਈਵ ਦਿਖਾਇਆ ਜਾ ਰਿਹਾ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਪਰ ਸਾਡੇ ਨਾਲ ਜੁੜੇ ਹੋਏ ਨੇ ਵਿੱਕੀ ਜੀ। ਵਿੱਕੀ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਜੈ ਸ਼੍ਰੀ ਰਾਮ ਜੀ। ਪਹਿਲਾਂ ਸਾਰਿਆਂ ਨੂੰ ਅੱਜ ਜਿਹੜਾ 500 ਸਾਲ ਬਾਅਦ ਜਿਹੜਾ ਸਾਡਾ ਸੁਪਨਾ ਸੱਚ ਹੋ ਰਿਹਾ ਆ, ਬਸ ਇੱਕ ਇੰਨੀ ਕੁ ਦਿਲ ਨੂੰ ਖੁਸ਼ੀ ਆ ਵੀ ਸਾਡੇ ਜਿਹੜੇ ਸ਼੍ਰੀ ਰਾਮ ਜੀ ਦਾ ਮੰਦਿਰ ਬਣ ਗਿਆ ਤੇ ਉੱਥੇ ਪ੍ਰਾਣ ਪ੍ਰਤਿਸ਼ਠਾ ਜਿਹੜੀ ਉਹਨਾਂ ਦੀ ਮੂਰਤੀ ਦੀ ਸਥਾਪਨਾ ਹੋ ਰਹੀ ਆ। ਬਸ ਹੋਰ ਕੁਝ ਨਹੀਂ ਆ ਇਹਦੇ, ਬਸ ਅੱਜ ਸਾਰਾ ਇਹੀ ਆ, ਸਾਰਾ ਰਾਮਮय ਹੋਇਆ ਪਿਆ ਸਭ ਕੁਝ। ਜੈ ਸ਼੍ਰੀ ਰਾਮ ਜੀ ਸਾਰਿਆਂ।
ਦੀਵਾਲੀ ਮਨਾਓਗੇ
ਅੱਜ? ਦੀਵਾਲੀ ਬਸ ਮੈਂ ਲਿਖਿਆ ਵੀ ਸੀ ਫੇਸਬੁੱਕ ਤੇ, ਮੈਂ ਪਿਛਲੇ 4 ਸਾਲ ਤੋਂ ਮੇਰਾ ਬੇਟਾ ਬਾਹਰ ਸੀ, ਮੈਂ ਦੀਵਾਲੀ ਨਹੀਂ ਸੀ ਮਨਾ ਰਿਹਾ, ਪਰ ਅੱਜ ਜ਼ਰੂਰ ਮਨਾਉਂਗਾ।
ਜੀ, ਔਰ ਸਾਡੇ ਨਾਲ ਇਸ ਵੇਲੇ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ ਜੀ।
ਜੈ ਸ਼੍ਰੀ ਰਾਮ ਸਾਰਿਆਂ।
ਔਰ ਮੁਨੀਸ਼ ਜੀ, ਕਿੰਨੀ ਖੁਸ਼ੀ ਹੈ ਅੱਜ?
ਬਹੁਤ ਖੁਸ਼ੀ ਹੈ ਜੀ।
ਜੀ।
ਅੱਜ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ, ਚਲੋ ਇਹ ਤਾਂ ਰਾਮ ਜੀ ਦੀ ਕਿਰਪਾ ਆ, ਇਹ ਸਾਡੇ ਮਨੀਸ਼ ਭਾਜੀ ਨੇ, ਉਹਨਾਂ ਦੀ ਵਾਈਫ ਨੇ, ਸ਼ਿਵਾਨੀ ਜੀ, ਇਹਨਾਂ ਦਾ ਬਰਥਡੇ ਸੀ ਤੇ ਇਸ ਖੁਸ਼ੀ ਦੇ ਵਿੱਚ ਇੱਥੇ ਸਾਰਾ ਬੱਚਿਆਂ ਲਈ ਲੰਗਰ ਵੀ ਲਗਾਇਆ। ਪ੍ਰਭੂ ਕਿਰਪਾ ਆ ਚਲੋ, ਪਰ ਇਹਨਾਂ ਦਾ ਜਨਮ ਦਿਨ ਕੱਲ ਹੈ, ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਇੱਥੇ।
ਜੀ, ਸਪੈਸ਼ਲ ਬੱਚੇ ਜਿਹੜੇ ਹੁੰਦੇ, ਸ਼ਿਵਾਨੀ ਜੀ, ਕਿਵੇਂ ਲੱਗ ਰਿਹਾ ਹੈ ਕਿ ਇਹਨਾਂ ਸਪੈਸ਼ਲ ਬੱਚਿਆਂ ਲਈ ਤੁਸੀਂ ਇਹ ਕਰ ਰਹੇ ਹੋ?
ਬਹੁਤ ਵਧੀਆ, ਮਨ ਨੂੰ ਇੱਕ ਤਸੱਲੀ ਹੈ ਹਨਾ ਕਿ ਇਹਨਾਂ ਵੱਲ ਵੇਖ ਕੇ, ਚਲੋ ਹੈ ਤਾਂ ਰੱਬ ਦਾ ਰੂਪ ਹੈ ਨਾ ਸਭ ਸਾਰੇ ਬੱਚੇ ਰੱਬ ਦਾ ਰੂਪ ਹੁੰਦੇ ਆ, ਬਟ ਇਹਨਾਂ ਲਈ ਜ਼ਿਆਦਾ ਕਰਕੇ ਬਹੁਤ ਵਧੀਆ ਫੀਲ ਹੋ ਰਿਹਾ ਹੈ, ਇੱਦਾਂ ਲੱਗ ਰਿਹਾ ਕਿ ਅਸੀਂ ਰੱਬ ਪਾ ਲਿਆ ਅੱਜ।
ਜੀ, ਕੀ ਬਾਤ ਹੈ ਜੀ। ਕਹਿੰਦੇ ਨੇ ਕਿ ਪ੍ਰਭੂ ਸ਼੍ਰੀ ਰਾਮ ਮਰਿਆਦਾ ਪੁਰਸ਼ੋਤਮ ਨੇ ਔਰ ਜਿੱਥੇ ਸੱਚ ਹੈ ਉੱਥੇ ਪਰਮਾਤਮਾ ਆਪ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਭਗਤ ਜਿਹੜੇ ਨੇ ਆਪਣੀ ਪੂਰੀ ਸ਼ਰਧਾ ਦੇ ਨਾਲ ਲੰਗਰ ਦੀਆਂ ਤਿਆਰੀਆਂ ਕਰ ਰਹੇ ਨੇ ਔਰ ਮਸਤੀ ਦੇ ਵਿੱਚ ਝੂਮ ਰਹੇ ਨੇ ਔਰ ਇੱਕ ਅਲੱਗ ਹੀ ਅੱਜ ਸਰੂਰ ਹੈ। ਤੁਸੀਂ ਇਹ ਦੇਖੋ ਕਿ ਪੂਰੀ ਦੁਨੀਆ ਦੇ ਵਿੱਚ ਰਾਮ ਨਾਮ ਲੇਵਾ ਸੰਗਤਾਂ ਦੇ ਚਿਹਰੇ ਤੇ ਇੱਕ ਅਲੱਗ ਹੀ ਨੂਰ ਛਾਇਆ ਹੋਇਆ ਹੈ ਜੀ। ਰਾਮ ਜੀ ਦਾ ਨਾਮ ਤੁਹਾਡੇ ਮੱਥੇ ਤੇ ਵੀ ਹੈ, ਤੁਹਾਡੇ ਦਿਲ ਦੇ ਵਿੱਚ ਵੀ ਹੈ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਤੁਸੀਂ ਬਹੁਤ ਜ਼ਿਆਦਾ ਖੁਸ਼ ਲੱਗ ਰਹੇ ਹੋ ਅੱਜ।
ਅਸੀਂ ਜੀ ਰਾਮ ਜੀ ਦੇ ਭਗਤ ਹੈ, ਅਸੀਂ ਕਹਿੰਦੇ ਜਿੱਥੇ ਰਾਮ ਜੀ ਛਾ ਗਏ, ਸਾਡਾ ਉਡਾਨ ਸਪੈਸ਼ਲ ਸਕੂਲ ਵੀ ਛਾ ਗਿਆ। ਅਸੀਂ ਰਾਮ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਔਰ ਇੰਨੇ ਖੁਸ਼ ਹੈ ਕਿ ਅੱਜ ਸਾਡੇ ਸਕੂਲ ਦੇ ਵਿੱਚ ਜਿਹੜੇ ਆ ਕੇ ਤੁਸੀਂ ਹੋ ਗਿਆ ਰਾਮ ਉਤਸਵ ਮਨਾਇਆ। ਅਸੀਂ ਕਹਿੰਦੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਜੈ ਔਰ ਇਸ ਮੌਕੇ ਤੇ ਸਾਡੇ ਨਾਲ ਬਣੇ ਹੋਏ ਨੇ Live Punjabi TV ਦੇ ਮਾਣਯੋਗ ਮਾਣ ਮੱਤੇ ਜਿਹੜੇ ਐਂਕਰ ਸਾਹਿਬਾਨ ਨੇ ਜੀ। ਚਰਨਜੀਤ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਜੀ, ਬਹੁਤ ਲੰਮੇ ਅਰਸੇ ਬਾਅਦ ਇਹ ਜਿਹੜਾ ਦਿਨ ਹੈ, ਬੜਾ ਮਹੱਤਵਪੂਰਨ ਦਿਨ ਹੈ। ਸਮੁੱਚੇ ਆਪਾਂ ਕਹੀਏ ਕਿ ਸਾਡੇ ਇਕੱਲੇ ਭਾਰਤ ਵਰਸ਼ ਦੇ ਲਈ ਨਹੀਂ, ਜਿੱਥੇ ਜਿੱਥੇ ਵੀ ਰਾਮ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡਾ ਇੱਕ ਪ੍ਰਤਿਸ਼ਠਾ ਵਾਲਾ ਇਹ ਦਿਨ ਹੈ। ਇਹ ਇੱਕ ਐਸਾ ਦਿਨ ਹੈ ਕਿ ਜਿਸ ਦਿਨ ਨੂੰ ਹਰ ਕੋਈ ਉਡੀਕ ਰਿਹਾ ਸੀ। ਇੱਥੇ ਅਸੀਂ ਇੱਕ ਗੱਲ ਇਹ ਵੀ ਆਪਾਂ ਅੱਜ ਤੋਂ ਇਹ ਪ੍ਰਣ ਕਰੀਏ ਕਿ ਜਿੱਥੇ ਅੱਜ ਭਗਵਾਨ ਰਾਮ ਜੀ ਦੀ ਜੋ ਪ੍ਰਤਿਸ਼ਠਾ ਮਾਣ ਜੋ ਅਸੀਂ ਉੱਥੇ ਅਯੁੱਧਿਆ ਦੇ ਵਿੱਚ ਸਥਾਪਿਤ ਕੀਤਾ ਹੈ, ਉਹ ਸਾਡੇ ਮੱਥਿਆਂ ਦੇ ਉੱਪਰ ਉਕਰਿਆ ਹੋਇਆ ਹੈ। ਪਰ ਅਸਲ ਦੇ ਵਿੱਚ ਭਗਵਾਨ ਰਾਮ ਕਿਸ ਅਯੁੱਧਿਆ ਦੇ ਵਿੱਚ ਹੋਣੇ ਚਾਹੀਦੇ ਨੇ? ਇਸ ਅਯੁੱਧਿਆ ਦੇ ਵਿੱਚ। ਹਮੇਸ਼ਾ ਜੇਕਰ ਇਸ ਅਯੁੱਧਿਆ ਦੇ ਵਿੱਚ ਵਸਣਗੇ ਤਾਂ ਬਦੀ ਕਦੇ ਵੀ ਪ੍ਰਬਲ ਨਹੀਂ ਹੋ ਸਕੇਗੀ। ਕਦੇ ਵੀ ਤੁਹਾਡੇ ਅੰਦਰ ਬੁਰਾਈ ਨਹੀਂ ਆਵੇਗੀ। ਕਦੇ ਵੀ ਆਲੇ ਦੁਆਲੇ ਜੋ ਅਸੀਂ ਅੱਜ ਇੰਨੇ ਅਪਰਾਧ ਵੇਖ ਰਹੇ ਹਾਂ, ਚੋਰੀਆਂ, ਡਕੈਤੀਆਂ, ਜਬਰ ਜਨਾਹ, ਬਲਾਤਕਾਰ, ਜੋ ਇਸ ਤਰ੍ਹਾਂ ਦੀਆਂ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਫੈਲੀਆਂ ਹੋਣਗੀਆਂ, ਜਦੋਂ ਸਾਡੇ ਰਾਮ ਇਸ ਅਯੁੱਧਿਆ ਦੇ ਵਿੱਚ ਵਸਣਗੇ, ਤਾਂ ਮੈਂ ਇਸ ਗੱਲ ਨੂੰ ਦਾਅਵੇ ਨਾਲ ਕਹਿ ਸਕਦਾ ਕਿ ਕਦੇ ਵੀ ਕਿਸੇ ਵੀ ਔਰਤ ਦਾ ਅਪਮਾਨ ਨਹੀਂ ਹੋਏਗਾ, ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਬਦੀ ਜਿਹੜੀ ਆ ਇਸ ਦੁਨੀਆ ਤੇ ਹੋ ਨਹੀਂ ਸਕਦੀ।
ਬਿਲਕੁਲ ਸਹੀ,
ਅੱਜ ਜ਼ਰੂਰਤ ਹੈ ਇਕੱਠੇ ਹੋ ਕੇ ਅਸੀਂ ਆਪਣੇ ਅੰਦਰ ਇੱਕ ਉਹ ਵੀ ਝੰਡਾ ਬੁਲੰਦ ਕਰੀਏ, ਜਿਹੋ ਜਿਹੇ ਝੰਡੇ ਅਸੀਂ ਆਪਣੇ ਘਰਾਂ ਦੇ ਉੱਪਰ ਲਗਾਏ ਹੋਏ ਨੇ, ਕੁਝ ਐਸਾ ਝੰਡਾ ਇੱਕ ਬੁਲੰਦ ਕਰੀਏ ਕਿ ਜਿਸ ਦੇ ਹੇਠਾਂ ਸਾਨੂੰ ਸਾਰਾ ਕੁਝ ਸੱਚਾ ਸੱਚਾ ਰਾਮ ਨਾਮ ਵਰਗਾ ਲੱਗੇ।
क्या बात है जी, ਬਹੁਤ ਹੀ ਸੋਹਣਾ ਸੁਨੇਹਾ ਜੀ। क्या कहना चाहेंगे इस मौके पे आप?
मैं श्री हिंदू तख्त की ओर से पूरे भारतवासियों को आज के शुभ दिवस की हार्दिक शुभकामनाएं देता हूं। आज हर नगरी अयोध्या सी सजी हुई है। आज का ये दिन बहुत ही अथक प्रयास से हमें प्राप्त हुआ है। कई करोड़ सनातनियों ने रक्त बहाया है, तभी ये दिन हमने पाया है। इसलिए आज का पर्व बड़ी धूमधाम से हमें मनाना चाहिए और हर गली हर मोहल्ले में एक ही नाम, एक ही जयकारा, जय श्री राम, जय श्री राम।
ਜੀ, ਜੈ ਸ਼੍ਰੀ ਰਾਮ। ਔਰ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਿੱਥੇ ਬਾਕਾਇਦਾ ਤੁਸੀਂ ਦੇਖੋਗੇ ਕਿ ਪੂਰੇ ਸ਼ਹਿਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ ਵੱਡੀਆਂ ਵੱਡੀਆਂ ਸਕਰੀਨਾਂ ਲਗਾ ਕੇ, ਵੱਡੇ ਵੱਡੇ ਪ੍ਰੋਜੈਕਟਰ ਲਗਾ ਕੇ ਜਿਹੜਾ ਹੈ ਲਾਈਵ ਪ੍ਰਸਾਰਣ ਦਿਖਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ ਕਿ ਕਿਵੇਂ ਪ੍ਰੋਜੈਕਟਰ ਦਿਖਾ ਕੇ ਬਾਕਾਇਦਾ ਇਹ ਲਾਈਵ ਪ੍ਰਸਾਰਣ ਕਰਵਾਇਆ ਜਾ ਰਿਹਾ ਹੈ ਔਰ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈ। ਔਰ ਇਹ ਸ਼ੁਭ ਮਹੂਰਤ ਹੈ, 12:20 ਦਾ ਇਹ ਮਹੂਰਤ ਬਿਲਕੁਲ ਸ਼ੁਭ ਮਹੂਰਤ ਹੈ, ਜਿਸ ਵੇਲੇ ਅੱਜ ਦੇ ਦਿਨ, ਇਸ ਦਿਨ ਨੂੰ ਖਾਸ ਤੌਰ ਤੇ ਚੁਣਿਆ ਗਿਆ। ਇਸ ਦਿਨ ਦੇ ਲਈ ਹੋਰ ਵੀ ਦਿਨ ਚੁਣਿਆ ਜਾ ਸਕਦਾ ਸੀ, ਲੇਕਿਨ ਕਹਿੰਦੇ ਨੇ ਕਿ ਅੱਜ ਇੱਕ ਬੜਾ ਹੀ ਸੋਹਣਾ ਯੋਗ ਬਣ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕਿ ਅੰਦਰ ਕਿਸ ਤਰੀਕੇ ਦੇ ਨਾਲ ਅਯੋਧਿਆ ਦਾ ਲਾਈਵ ਪ੍ਰਸਾਰਣ ਪ੍ਰੋਜੈਕਟਰ ਦੇ ਉੱਪਰ।
ਹਰ ਬੱਚਾ ਆਪਣੇ ਆਪ ਦੇ ਵਿੱਚ ਸਪੈਸ਼ਲ ਹੁੰਦਾ ਹੈ ਔਰ ਹਰ ਬੱਚੇ ਨੂੰ ਪੰਖ ਜ਼ਰੂਰੀ ਨੇ ਔਰ ਉਹਨਾਂ ਪੰਖਾਂ ਦੇ ਨਾਲ ਉਹ ਇੱਕ ਉਡਾਨ ਭਰਦਾ ਹੈ। ਉਹਦੇ ਵੀ ਆਪਣੇ ਸੁਪਨੇ ਹੁੰਦੇ ਨੇ। ਅਜਿਹੇ ਹੀ ਸੁਪਨਿਆਂ ਨੂੰ ਜਦੋਂ ਦੇਖਿਆ ਤਾਂ ਉਡਾਨ ਸਪੈਸ਼ਲ ਸਕੂਲ ਬਣਾਇਆ। ਫਾਊਂਡਰ ਜਿਹੜੇ ਸਾਡੇ ਨਾਲ ਨੇ ਜੀ, ਮੀਨੂ ਸ਼ਾਹੀ ਜੀ। ਮੀਨੂ ਸ਼ਾਹੀ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
आज के दिन पे हम लोग ब्लेस्ड हैं कि ये राम लल्ला के प्राण प्रतिष्ठा के दौरान रितिका जी ने और रीमा गुगलानी ने यहाँ पर अपनी टीम के साथ फंक्शन किया। बट मैं इससे पहले उड़ान के बारे में थोड़ा सा बताना चाहूँगी कि मैंने 15 साल पहले ये संस्था रजिस्टर करके 15 बच्चों के साथ स्टार्ट करी थी। आज हमारे पास 50 बच्चे हैं। ये सब बच्चे autism, retardation, slow learner category के हैं और हम लोग इंडिविजुअल चाइल्ड प्लान पे काम करते हैं, बच्चों के बिहेवियर पे। जैसे कि यहाँ पर सारे बच्चों के पहले बिहेवियर, फिर एक इंडिविजुअल चाइल्ड प्लान बनाते हैं, जिससे क्या है कि जो बच्चे को चाहिए वो करते हैं। हमारा क्लासरूम पैटर्न नहीं है और हमारे बच्चों ने NIOS से थर्ड, फिफ्थ, एट्थ और चार बच्चों ने 10th भी पास कर लिया है। इस साल एक बच्चे ने 10th के पेपर और दिए हैं। अब नेक्स्ट ईयर हम लोगों की +2 की प्लानिंग है। इस बार रामलला जी आए हैं हमारे स्कूल में, तो उम्मीद करती हूँ कि हम लोगों को ब्लेस करेंगे, हमारे बच्चों को ब्लेस करेंगे और ये बच्चे +2 भी करके किसी अच्छे जॉब में जाएंगे। हम लोग बच्चों के साथ वोकेशनल ट्रेनिंग भी करते हैं और उन लोगों को किसी ना किसी काम में सिचुएट करते हैं। तो ये हमारा प्रोग्राम है स्कूल का और आज का दिन बहुत ब्लेस्ड है। रितिका जी ने मेरे को बोला कि मीनू मैम, हम कुछ इवेंट करना चाहते हैं। बिना जाने मैंने इनको हाँ करी, रीमा गुगलानी जी और इनकी टीम को। मैंने कहा कि इससे भाग्यशाली दिन शायद हमारे लिए नहीं हो सकता और आज का दिन सो ब्लेस्ड कि आज हमने प्राण प्रतिष्ठा का फंक्शन अपने स्कूल में ऐसे देखा कि ऐसे लग रहा था कि हम ही लोग प्राण प्रतिष्ठा कर रहे हैं। धन्यवाद।
ਜੈ ਸ਼੍ਰੀ ਰਾਮ।
ਜੈ ਜਿੱਥੇ ਪੂਰੀ ਦੁਨੀਆ ਦੇ ਵਿੱਚ ਅੱਜ ਦਾ ਦਿਨ ਬੜੇ ਹੀ ਹਰਸ਼ ਉল্ਲਾਸ ਦੇ ਨਾਲ ਮਨਾਇਆ ਜਾ ਰਿਹਾ, ਬੜੀ ਖੁਸ਼ੀ, ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਦਾ ਦਿਨ ਇਹਨਾਂ ਬੱਚਿਆਂ ਦੇ ਨਾਲ ਜੋ ਕਿ ਸਲੋ ਲਰਨਰ ਨੇ, ਔਟਿਜ਼ਮ ਵਾਲੇ ਨੇ, ਲੇਕਿਨ ਇਹ ਸਪੈਸ਼ਲ ਨੇ, ਆਪਣੇ ਮਾਂ-ਬਾਪ ਲਈ ਸਪੈਸ਼ਲ ਨੇ, ਇਹਨਾਂ ਟੀਚਰਸ ਲਈ ਸਪੈਸ਼ਲ ਨੇ, ਪੂਰੀ ਦੁਨੀਆ ਦੇ ਲਈ, ਪੂਰੇ ਸਮਾਜ ਲਈ ਸਪੈਸ਼ਲ ਨੇ ਔਰ ਇਹਨਾਂ ਦੇ ਨਾਲ ਰਲ ਕੇ ਇੱਕ ਅਨੋਖੇ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ ਇਹ ਪ੍ਰਾਣ ਪ੍ਰਤਿਸ਼ਠਾ ਦਾ ਪਰਵ ਮਨਾਉਣਾ।
ਜੈ ਸ਼੍ਰੀ ਰਾਮ।
ਅੱਜ ਜਿੱਥੇ ਰਾਮ ਲੱਲਾ ਦੀ ਮੂਰਤੀ ਸਾਰਿਆਂ ਦੇ ਸਾਹਮਣੇ ਆ ਚੁੱਕੀ, ਉਹਨਾਂ ਦੀ ਅੱਖਾਂ ਦੀ ਪੱਟੀ ਖੁੱਲ ਚੁੱਕੀ ਹੈ ਔਰ ਬਾਕਾਇਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦੀ ਅੱਖਾਂ ਤੇ ਕਾਜਲ ਲਗਾ ਕੇ ਸਾਰੀ ਦੁਨੀਆ ਦੇ ਸਾਹਮਣੇ ਰਾਮ ਲੱਲਾ ਜਿਹੜੇ ਨੇ ਉਹ ਆਏ ਨੇ, ਇੱਕ ਅਲੱਗ ਰੂਪ ਆਇਆ ਹੈ, ਉਹ ਵੀ ਇੱਕ 5 ਸਾਲ ਦੇ ਬੱਚੇ ਦੇ ਰੂਪ ਦੇ ਵਿੱਚ। ਸੋ ਬੱਚੇ ਦਾ ਰੂਪ ਔਰ ਅਗੇਨ ਬੱਚਿਆਂ ਦੇ ਨਾਲ ਹੀ ਮਿਲ ਕੇ ਮਨਾਉਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਸੋ ਉਮੀਦ ਕਰਦੇ ਹਾਂ ਜੀ ਕਿ ਤੁਸੀਂ ਵੀ ਆਪਣੇ ਦਿਲ ਦੇ ਵਿੱਚੋਂ ਬਦੀ ਨੂੰ ਖਤਮ ਕਰਕੇ ਨੇਕੀ ਰੂਪੀ ਰਾਮ ਨੂੰ ਜ਼ਰੂਰ ਜਗ੍ਹਾ ਦਿਓਗੇ। ਧੰਨਵਾਦ, ਦੇਖਦੇ ਰਹੋ Live Punjabi TV.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.